ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਓਕੇ, ਜਿੰਨੇ ਵੀ ਬੱਚੇ ਅੱਜ ਪਾਰਟਿਸਿਪੇਟ ਕਰ ਰਹੇ ਆ, I want everyone to come out here. ਸਾਰੇ ਬੱਚੇ ਇੱਥੇ ਮੂਹਰੇ ਆ ਜਾਓ। ਆਪਣੀ ਪੱਗ ਨੂੰ ਆਰਾਮ ਨਾਲ, ਦਸਤਾਰ ਨੂੰ ਉੱਥੇ ਰੱਖ ਦਿਓ। Okay, three, four, good, good, good. ਤੇ ਮੈਂ ਇਹ ਫਿਰ ਪੁੱਛਣਾ ਚਾਹੁੰਦਾ, ਜਿਹੜੇ ਕਈ ਬੱਚੇ ਮੈਂ ਦੇਖਦਾ ਆਲਰੇਡੀ ਦਸਤਾਰਾਂ ਸੋਹਣੀ ਬਹੁਤ ਸੋਹਣੀ ਸਜਾਈਆਂ ਹੋਈਆਂ, ਉਹ ਵੀ ਪਾਰਟਿਸਿਪੇਟ ਕਰ ਰਹੇ ਆ। ਜਿਹੜੇ ਸਿੱਖ ਰਹੇ ਸੀ ਪੂਰੇ ਕੈਂਪ ਦੇ ਵਿੱਚ, ਉਹ ਵੀ ਆਏ ਨੇ। ਤੇ ਮੈਂ ਸਾਰਿਆਂ ਨੂੰ ਜੀ ਆਇਆਂ ਨੂੰ, welcome ਕਰਦਾ ਤੁਹਾਨੂੰ। ਤੇ ਸਭ ਤੋਂ ਬੜੀ ਸ਼ਾਬਾਸ਼ ਮੈਂ ਗੁਰੂ ਅੰਗਦ ਦਰਬਾਰ ਖਾਲਸਾ ਸਕੂਲ ਵੱਲੋਂ ਉਹ ਪੇਰੈਂਟਸ ਨੂੰ ਦਿੰਦਾ, ਜਿਹੜੇ ਹਰ ਰੋਜ਼ ਇੱਥੇ ਬੱਚਿਆਂ ਨੂੰ ਲੈ ਕੇ ਆਉਂਦੇ ਸੀ ਇਹ ਕੈਂਪ ਵਿੱਚ ਤੇ ਉਹਨਾਂ ਦੇ ਨਾਲ ਇੱਥੇ ਹੈਲਪ ਕਰਦੇ ਸੀ, ਤੇ ਸਾਨੂੰ ਗੁਰੂ ਅੰਗਦ ਦਰਬਾਰ ਖਾਲਸਾ ਸਕੂਲ ਵਾਲਿਆਂ ਨੇ ਬਹੁਤ ਸੋਹਣੀ ਹੈਲਪ ਕੀਤੀ। ਤੇ ਜਿਸ ਤਰ੍ਹਾਂ ਆਪਾਂ ਰਿਸਪੈਕਟ ਦਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ, ਇਸੇ ਤਰ੍ਹਾਂ ਆਪਾਂ ਦਸਤਾਰ ਸਾਹਿਬ ਨੂੰ ਰਿਸਪੈਕਟ ਦੇਣੀ ਹੈ।
ਇੱਧਰ ਮੇਰੇ ਵੱਲ ਧਿਆਨ ਦੇਣ ਛੋਟੇ ਬੱਚੇ ਜਿਹੜੇ ਨੇ। ਆਪਣੇ ਕੋਲ ਵੀਹ ਮਿੰਟ ਦਾ ਟਾਈਮ ਹੋਏਗਾ, ਤੁਹਾਨੂੰ ਅਹ, ਜੈਕਾਰਾ ਛੱਡ ਕੇ ਟਾਈਮ ਸਟਾਰਟ ਕਰ ਦਿਆਂਗੇ ਆਪਾਂ। ਤੁਹਾਡੇ ਕੋਲ ਵੀਹ ਮਿੰਟ, ਵੀਹ ਮਿੰਟ ਦਾ ਟਾਈਮ ਹੋਏਗਾ। ਵੀਹ ਮਿੰਟ 'ਚ ਤੁਸੀਂ ਆਪਣੀ ਆਰਾਮ ਨਾਲ ਦਸਤਾਰ ਸਜਾਣੀ ਹੈ। ਜੈਕਾਰਾ ਛੱਡ ਕੇ ਆਪਾਂ ਸ਼ੁਰੂਆਤ ਕਰਦੇ ਹਾਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਪੀਰ ਜਿਉ ਮਿਲੇ ਕਾ ਮਨ ਨੂੰ ਤਾਂ ਸਾਵਣ ਵਿੱਚ ਸਰਸ ਰਹੇ। ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਅਸਾਂ ਦੀ ਅਰਜ਼ ਹੈ ਪ੍ਰੀਤਮ ਤੁਸਾਂ ਪਰਵਾਨ ਕਰ ਲੈਣੀ।
ਅਸਾਂ ਤੇ ਮਿਹਰ ਦੀ ਦ੍ਰਿਸ਼ਟੀ ਹੋ ਮਿਹਰਬਾਨ ਕਰ ਲੈਣੀ।
ਅਸਾਂ ਦੇ ਕੰਨ ਚਾਹੁੰਦੇ ਨੇ ਕਿ ਸੁਣੀਏ ਬੈਣ ਤਰਸ ਰਹੇ, ਕਿ ਸੁਣੀਏ ਬੈਣ ਤਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ ਤੁਸਾਂ ਦੀ।
Very
ਸੋ ਨਿਹਾਲ।
Time start, time start ਬੱਚੋ, ਕਰੋ ਜੀ। ਚਲੋ ਜੀ, ਧਿਆਨ ਨਾਲ ਬੰਨ੍ਹਣੀ, ਆਰਾਮ ਨਾਲ।
ਕੋਈ ਜਲਦਬਾਜ਼ੀ ਨਹੀਂ ਕਰਨੀ, ਓਕੇ?
ਵੀਹ ਮਿੰਟ ਨੇ ਤੁਹਾਡੇ ਕੋਲ ਵੀ।
ਇਹ ਤਾਂਘਾਂ ਚਿਰ ਦੀਆਂ ਬੜੀਆਂ ਉਡੀਕਾਂ ਹੋ ਗਈਆਂ ਲੰਮੀਆਂ, ਜੋ ਤਰਬਾਂ ਚਿੱਤ ਵਿੱਚ ਛਿੜੀਆਂ ਨਾ ਸਾਥੋਂ ਰਹਿੰਦੀਆਂ ਥੰਮੀਆਂ, ਜੋ ਤਰਬਾਂ ਚਿੱਤ ਵਿੱਚ ਛਿੜੀਆਂ ਨਾ ਸਾਥੋਂ ਰਹਿੰਦੀਆਂ ਥੰਮੀਆਂ। ਜੀ ਮੁੱਦਤਾਂ ਬੀਤ ਚੁੱਕੀਆਂ ਨੇ, ਅਜੇ ਨਾ ਬਖਸ਼ ਦਰਸ ਰਹੇ, ਅਜੇ ਨਾ ਬਖਸ਼ ਦਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਕਦੋਂ ਗਲ ਲਾਵਣਾ ਪਿਆਰੇ, ਸਮੇਂ ਦਾ ਇੰਤਜ਼ਾਰ ਬੜਾ। ਤੁਸਾਂ ਜੋ ਆਪਣੇ ਕਰ ਲਏ, ਮੈਂ ਸੁਣਿਆ ਪਾਉਂਦੇ ਪਿਆਰ ਬੜਾ। ਤੁਸਾਂ ਜੋ ਆਪਣੇ ਕਰ ਲਏ, ਮੈਂ ਸੁਣਿਆ ਪਾਉਂਦੇ ਪਿਆਰ ਬੜਾ। ਅਸੀਂ ਪੱਗ ਧੂੜੇ ਉਹਨਾਂ ਦੀ ਜੋ ਨਿਸ ਦਿਨ ਦਰਸ ਪਰਸ ਰਹੇ, ਜੋ ਨਿਸ ਦਿਨ ਦਰਸ ਪਰਸ।
ਸਟਾਪ ਐਵਰੀਵਨ, ਇੱਧਰ ਆ ਜਾਓ ਲਾਈਨ ਨਾਲ।
ਬੋਲੇ ਸੋ ਨਿਹਾਲ। ਆ ਜਾਓ ਬੱਚਿਓ, ਸਾਈਕਲ ਉੱਤੇ ਆਪਣੀ ਦਸਤਾਰ ਉੱਤੇ ਆ ਜਾਓ ਲਾਈਨ। ਇੱਧਰ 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 ਫੇਸਿੰਗ।
ਇੱਧਰ ਨੂੰ ਫੇਸ ਕਰੋ ਸਾਰੇ ਜਣੇ।
ਇਹਦਾ ਪਹਿਲਾ ਬੱਚਾ
ਬਹੁਤ ਸੋਹਣੀਆਂ ਪੱਗਾਂ ਬੰਨੀਆਂ, ਬਹੁਤ ਸੋਹਣੀਆਂ।
ਬੇਟੇ ਸਾਹਮਣੇ ਵਧੀਆ। ਤਿੰਨ ਦਿਨ ਹੋ ਗਿਆ ਨਾ?
ਹਾਂਜੀ।
ਤੁਹਾਨੂੰ ਕਿੱਦਾਂ ਵਧੀਆ ਲੱਗਦਾ ਵੀ ਆਪਾਂ ਪੱਗਾਂ ਸਿਖਾਉਂਦੇ ਨੇ ਵੀਰੇ ਹੋਣੀ, ਤੇ ਤੁਹਾਨੂੰ ਲੱਗਦਾ ਵੀ ਆਪਾਂ ਨੂੰ ਪੱਗ ਬੰਨ੍ਹਣੀ ਚਾਹੀਦੀ ਹੈ?
ਹਾਂਜੀ।
Very good. ਹਾਂਜੀ ਪੁੱਤਰ ਜੀ, ਤੁਸੀਂ ਦੱਸੋ ਕਿੱਦਾਂ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਅਨੰਦਵੀਰ ਸਿੰਘ।
Very good. ਕਿੰਨੇ ਦਿਨ ਹੋ ਗਏ ਤੁਹਾਨੂੰ ਪੱਗ ਸਿੱਖਦਿਆਂ ਨੂੰ?
ਪੰਜ ਦਿਨ।
ਪੰਜ ਦਿਨ ਹੋ ਗਏ। ਆਪਣੇ ਵੀਰੇ ਤੋਂ ਸਿੱਖਦੇ ਨਾ? ਵੀਰਾ ਬਹੁਤ ਸੋਹਣੀ ਪੱਗ ਬੰਨ੍ਹਦਾ ਨਾ? ਹਾਂ, ਤੇ ਆਪਾਂ ਨੂੰ ਮਤਲਬ ਕਿੱਦਾਂ ਦਾ ਮਹਿਸੂਸ ਹੁੰਦਾ, ਵਧੀਆ ਲੱਗਦਾ ਹੈ ਆਪਾਂ ਪੱਗ ਬੰਨ੍ਹੀ ਦਾ?
ਹਾਂਜੀ।
ਵੱਡੇ ਹੋ ਕੇ ਆਪਾਂ ਪੱਗ ਬੰਨ੍ਹਣੀ ਹੈ ਨਾ?
ਹਾਂਜੀ।
ਕਿਹਨੇ ਸਿਖਾਈ, ਦਾਦਾ ਜੀ ਨੇ?
ਨਹੀਂ, ਨਾਨਾ ਜੀ।
ਨਾਨਾ ਜੀ ਨੇ ਸਿਖਾਈ ਹੈ। ਇੱਕ ਵਾਰੀ ਨਾਨਾ ਜੀ ਨੂੰ ਕਹੋ, ਨਾਨਾ ਜੀ thank you ਤੁਹਾਡਾ, ਬੋਲੋ।
ਨਾਨਾ ਜੀ, thank you ਤੁਹਾਡਾ।
ਹਾਂ, ਤੁਸੀਂ ਮੈਨੂੰ ਪੱਗ ਸਿਖਾਈ ਹੈ ਨਾ?
ਤੁਸੀਂ ਪੱਗ ਸਿਖਾਈ।
ਹਾਂ, ਪੰਜਾਬੀ ਵੀ ਬੋਲਣੀ ਹੈ ਨਾਲ, ਇੰਗਲਿਸ਼ ਤੇ ਬੋਲਣੀ ਹੈ ਆਪਾਂ, ਪੰਜਾਬੀ ਵੀ ਨਾਲ ਬੋਲਣੀ। ਓਕੇ, ਚਲੋ ਇੱਕ ਜੈਕਾਰਾ ਛੱਡੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੁਸੀਂ ਕਲਾਸ ਨਹੀਂ ਲਾਈ ਪਰ ਪੱਗ ਬੜੀ ਸੋਹਣੀ ਬੰਨ੍ਹੀ ਹੈ। ਜੈਕਾਰਾ ਛੱਡੋ ਇੱਕ ਪਹਿਲਾਂ, ਛੱਡੋ ਜੈਕਾਰਾ। ਬੋਲੇ ਸੋ ਨਿਹਾਲ।
ਹੁਣ ਜਦੋਂ ਵੀਰੇ ਹੁਣੀ ਪੱਗ ਸਿਖਾਣਗੇ, ਆਪਾਂ ਕਲਾਸ ਚ ਆਇਆ ਕਰੋ, ਹੈ ਨਾ? ਪੱਕਾ ਸ਼ਰਾਰਤਾਂ ਨਹੀਂ ਕਰਨੀਆਂ, ਹੈ ਨਾ? ਜਦੋਂ ਪੱਗ ਸਿੱਖਣੀ, ਕਲਾਸ ਲੱਗਣੀ, ਸ਼ਰਾਰਤ ਨਹੀਂ ਕਰਨੀ, ਓਕੇ? ਨਹੀਂ ਕਰੇਗਾ ਨਾ ਸ਼ਰਾਰਤ? ਪ੍ਰੋਮਿਸ? Very good. ਪੱਗ ਸਿੱਖਣੀ ਹੈ ਨਾ ਆਪਾਂ? ਹਾਂ, ਤੇਰੇ ਪਾਪਾ ਨੂੰ ਵੀ ਸਿਖਾਣੀ ਆਪਾਂ ਚੰਗੀ ਤਰ੍ਹਾਂ। ਹਾਂਜੀ ਪੁੱਤਰ ਜੀ, ਤੁਹਾਡਾ ਨਾਮ ਕੀ ਹੈ?
ਫਤਿਹ।
ਫਤਿਹ ਸਿੰਘ।
ਸਿੰਘ।
ਹਾਂ, ਬੋਲੋ ਫਤਿਹ ਸਿੰਘ।
ਫਤਿਹ ਸਿੰਘ।
ਹਾਂ, ਤੁਸੀਂ ਵੀ ਬਹੁਤ ਸੋਹਣੀ ਹੈ ਬੰਨੀ ਹੈ ਤੇ ਨੈਕਸਟ ਟਾਈਮ ਸਿੱਖਣੀ ਵੀ ਹੈ ਤੇ ਰੋਜ਼ ਬੰਨਣੀ ਵੀ ਹੈ ਤੇ ਕੰਪੀਟੀਸ਼ਨ 'ਚ ਵੀ ਹਿੱਸਾ ਲੈਣਾ, ਠੀਕ ਹੈ? ਨੈਕਸਟ ਟਾਈਮ ਠੀਕ ਹੈ।
ਠੀਕ ਹੈ।
ਆਪਾਂ ਨੂੰ ਵਧੀਆ ਲੱਗਦਾ ਨਾ ਪਾਪਾ ਬੰਨ੍ਹਦੇ ਪੱਗ?
ਹਾਂਜੀ।
ਵੈਰੀ ਗੁੱਡ। ਪਾਪਾ ਵੀ ਬੰਨ੍ਹਦੇ ਨਾ, ਤੁਸੀਂ ਵੀ ਬੰਨਣੀ, ਦਾਦੂ ਵੀ ਬੰਨ੍ਹਦੇ ਹੋਣਗੇ, ਨਾਨੂ ਵੀ ਬੰਨ੍ਹਦੇ ਹੋਣਗੇ, ਹਨਾ?
ਹੂੰ।
ਹਾਂ, ਜਦੋਂ ਬੰਨ੍ਹਦੇ ਨੇ ਨਾ, ਉਹਨਾਂ ਦੀਆਂ ਪਿਕਚਰਾਂ ਦੇਖਣੀਆਂ ਨੇ ਕਿ ਹਾਂ, ਸਾਡੇ ਨਾਨੂ ਵੀ ਪੱਗ ਬੰਨ੍ਹਦੇ ਸੀ, ਸਾਡੇ ਦਾਦੂ ਵੀ ਪੱਗ ਬੰਨ੍ਹਦੇ ਸੀ, ਅਸੀਂ ਵੀ ਪੱਗ ਬੰਨ੍ਹਣੀ ਹੈ, ਠੀਕ ਹੈ? ਆਪਾਂ ਕੇਸ ਕਤਲ ਨਹੀਂ ਕਰਾਣੇ, ਤੁਹਾਨੂੰ ਪਤਾ ਨਾ, ਆਪਣੇ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਦਸਤਾਰ ਪਿੱਛੇ ਆਪਣੀਆਂ ਸ਼ਹੀਦੀਆਂ ਦਿੱਤੀਆਂ, ਪਤਾ ਨਾ?
ਠੀਕ ਹੈ।
ਸਕੂਲ 'ਚ ਦੱਸਦੇ ਨੇ ਨਾ ਤੁਹਾਨੂੰ। ਬਸ ਉਸੇ ਚੀਜ਼ ਤੇ ਪਹਿਰਾ ਦੇਣਾ ਆਪਾਂ, ਆਪਣੀ ਸਿੱਖੀ ਨੂੰ, ਆਪਣੀ ਦਸਤਾਰ ਨੂੰ ਕਾਇਮ ਰੱਖਣਾ। ਛੱਡੋ ਜੈਕਾਰਾ ਜ਼ੋਰ ਦੀ, ਬੋਲੇ ਸੋ ਨਿਹਾਲ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੋ ਗਿਆ ਪੱਗ ਸਿੱਖਦੇ ਨੂੰ?
ਤਿੰਨ ਚਾਰ ਸਾਲ ਹੋਏ।
ਤਿੰਨ ਚਾਰ ਸਾਲ ਹੋਏ। ਵੈਰੀ ਗੁੱਡ, ਬਹੁਤ ਸੋਹਣੀ ਪੱਗ ਬੰਨ੍ਹੀ। ਹਾਂਜੀ, ਤੁਹਾਡਾ ਕੀ ਨਾਮ ਹੈ?
ਜਗਜੋਤ ਸਿੰਘ।
ਜਗਜੋਤ ਸਿੰਘ। ਕਦੋਂ ਤੋਂ ਸਿੱਖਦੇ ਹੋ ਪੱਗ?
ਦੋ ਸਾਲ।
ਦੋ ਸਾਲ ਹੋ ਗਏ। ਕਿਹਦੇ ਤੋਂ ਸਿੱਖਦੇ ਹੋ?
ਸੁਖਮਨ ਬਿਲਕੁਲ ਇੰਸਟਾਗ੍ਰਾਮ ਤੋਂ ਸਿੱਖਦੇ।
ਆਹੋ, ਇੰਸਟਾਗ੍ਰਾਮ ਤੇ। ਚਲੋ ਫਿਰ ਇਹ ਵਾਲੀ ਤੁਹਾਨੂੰ ਰੀਲ ਸਪੈਸ਼ਲ ਦਿਆਂਗੇ, ਆਪਣੇ ਉਸਤਾਦ ਜੀ ਨੂੰ ਭੇਜਣੀ ਹੈ। ਰੋਜ਼ ਬੰਨ੍ਹ ਕੇ ਆਣੀ ਕਰਨੀ ਹੈ ਗੁਰਦੁਆਰਾ ਸਾਹਿਬ, ਹਨਾ? ਕਿਸੇ ਵਿਆਹ ਤੇ ਵੀ ਜਾਣਾ, ਪਾਪਾ ਨੂੰ ਵੀ ਦੱਸਣਾ ਕਿ ਮੈਂ ਬੜੀ ਸੋਹਣੀ ਪੱਗ ਬੰਨ੍ਹਦਾ, ਤੇ ਕਹੋ ਤੁਸੀਂ ਵੀ ਮੇਰੇ ਵਰਗੀ ਪੱਗ ਬੰਨ੍ਹ ਕੇ ਮੇਰੇ ਨਾਲ ਵਿਆਹ ਸ਼ਾਦੀ ਤੇ ਜਾਣਾ, ਠੀਕ ਹੈ? Very good. ਕਿੰਨਾ ਚਿਰ ਹੋ ਗਿਆ ਪੱਗ ਬੰਨ੍ਹਦੇ ਨੂੰ?
ਮੈਨੂੰ ਦੋ ਤਿੰਨ ਹਫ਼ਤੇ ਹੋਏ ਨੇ।
ਵੈਰੀ ਗੁੱਡ ਯਾਰ, ਤੂੰ ਤਾਂ ਦੋ ਤਿੰਨ ਹਫ਼ਤੇ 'ਚ ਬੜੀ ਸੋਹਣੀ ਪੱਗ ਬੰਨ੍ਹਣ ਲੱਗ ਗਿਆ।
ਗੁਰਮਿੰਦਰ ਸਿੰਘ।
ਗੁਰਮਿੰਦਰ ਸਿੰਘ, ਕਿੰਨਾ ਕੁ ਸ਼ੌਂਕ ਹੈ ਦਸਤਾਰ ਸਜਾਉਣ ਦਾ?
ਹਾਂਜੀ। ਬਹੁਤ ਵਾਧੂ।
ਵਾਧੂ ਸ਼ੌਂਕ ਹੈ ਨਾ?
ਹਾਂਜੀ।
ਵੈਰੀ ਗੁੱਡ, ਮਹਾਰਾਜ ਤੁਹਾਡੇ ਸ਼ੌਂਕ ਨੂੰ ਇਦਾਂ ਹੀ ਬਰਕਰਾਰ ਰੱਖੇ। ਤੇ ਪੰਜਾਬੀ ਸਿੱਖਣੀ ਵੀ ਜ਼ਰੂਰੀ ਤੇ ਦਸਤਾਰ ਬਹੁਤ ਸੋਹਣੀ ਸਜਾਈ ਹੈ, ਇਹ ਵੀ ਸਿੱਖਣੀ ਜ਼ਰੂਰੀ, ਠੀਕ ਹੈ ਨਾ? ਹੁਣ ਸੈਟਰਡੇ ਸੰਡੇ ਨੂੰ ਜਦੋਂ ਕਲਾਸ ਲੱਗਿਆ ਕਰੇਗੀ, ਨਾਲੇ ਸਿੱਖਣੀ ਵੀ ਹੈ ਤੇ ਨਾਲੇ ਰੋਜ਼ ਇੱਕ ਵਾਰੀ ਘਰ ਟਰਾਈ ਕਰਿਆ ਕਰਨੀ ਨਾ, ਪੱਕਾ?
ਹਾਂਜੀ। ਹਾਂਜੀ।
ਜਕਾਰਾ ਛੱਡ ਫਿਰ ਇਸੇ ਗੱਲ ਤੇ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਾਂ, ਮੈਨੂੰ ਫੋਟੋ ਪਾ ਦਿਆ ਕਰਨੀ ਵੀ ਅੱਜ ਮੈਂ ਪ੍ਰੈਕਟਿਸ ਕੀਤੀ ਹੈ।
ਠੀਕ ਆ।
ਪੱਕਾ ਨਾ?
ਹਾਂਜੀ।
ਹਾਂ, ਇਹ ਪ੍ਰੋਗਰਾਮ ਇਦਾਂ ਦੇ ਹੋਣੇ ਚਾਹੀਦੇ ਆ ਦਸਤਾਰ ਮੁਕਾਬਲੇ।
ਹਾਂਜੀ।
Thank you ਬੋਲੇਗਾ ਸਕੂਲ ਵਾਲਿਆਂ ਨੂੰ ਬਹੁਤ ਕਿ ਤੁਹਾਡਾ ਬਹੁਤ ਬਹੁਤ thank you, ਤੁਸੀਂ ਇਦਾਂ ਦੇ ਉਪਰਾਲੇ ਕਰਦੇ ਰਹੋ।
Thank you.
ਕਿਹਨਾਂ ਦਾ thank you?
ਸਾਰਿਆਂ ਦਾ।
ਸਾਰਿਆਂ ਦਾ। ਚਲੋ ਵੈਰੀ ਗੁੱਡ ਬਾਈ, ਸਾਰਿਆਂ ਦਾ thank you, ਹੈ ਨਾ? ਇਹ।
ਅੱਛਾ ਬੱਚੋ, ਹੁਣ ਸਾਰੇ ਜਿਹੜੇ- ਜਿਨ੍ਹਾਂ ਨੇ ਪੱਗਾਂ ਇੱਥੇ ਬੰਨ ਦਸਤਾਰ ਸਜਾਏ ਆ, ਉਹ ਸਾਰੇ ਹੁਣ ਅਸੀਂ ਇੱਕ ਇੱਕ ਕਰਕੇ ਸਾਰਿਆਂ ਨੂੰ ਇੱਥੇ ਬੁਲਾਵਾਂਗੇ। So you come right over here. So ਜੱਜਸ ਤੁਹਾਨੂੰ ਚੈੱਕ ਕਰਾਂਗੇ। ਹਲੋ, ਖੜ ਜਾਓ ਸਰ, ਆਪਣਾ ਖੜ ਜਾਓ। We'll call each one of you, okay?
ਜੋ ਤ੍ਰਿਸ਼ਨਾ ਅਗਨ ਪਈ ਸਾੜੇ।
ਜਲਦਿਆ ਠੰਡ ਪਾ ਦੇਵੋ।
Appreciate you ਸਾਰਿਆਂ ਨੇ ਇੱਥੇ ਆਏ ਤੇ ਹੁਣ ਜੋ ਅਗਲੀ ਵਾਰ ਇੱਥੇ ਕਲਾਸੇ ਵੀ ਜ਼ਰੂਰ ਅਟੈਂਡ ਕਰਨੀ ਆ ਕੇ ਤੇ ਠੀਕ ਹੈ। ਤੇ ਹੁਣ ਉਹ ਤੋਂ ਬਾਅਦ ਜਿੰਨੇ ਵੀ ਬੱਚੇ ਤੁਹਾਡੇ ਨਾਲ, ਤੁਹਾਡੇ ਫਰੈਂਡਸ ਸਕੂਲ ਦੇ ਵਿੱਚ, ਸਭ ਨੂੰ ਦੱਸਣਾ ਕਿ we have classes and please come, ਠੀਕ ਹੈ? Wherever they are studying in a different school, we don't care. ਇੱਕ ਇੱਥੇ ਆਓ, ਇੱਕ ਵਾਰ ਛੋਟੀ ਜਿਹੀ ਗੁੜੀ ਤੇ
ਅੱਜ ਸਭ ਤੋਂ ਸੋਹਣੀ ਜਿਨ੍ਹਾਂ ਨੇ ਦਸਤਾਰ ਸਜਾਈ ਹੈ, ਉਹ ਜੁਝਾਰ ਸਿੰਘ ਨੰਬਰ ਇੱਕ।
ਉਹ ਆਜੋ ਮੂਹਰੇ ਆਜੋ ਜੀ।
ਮੂਹਰੇ ਆ ਜੀ ਜੁਝਾਰ ਸਿੰਘ ਨੰਬਰ ਇੱਕ, ਬਹੁਤ ਸੋਹਣੀ ਦਸਤਾਰ ਸਜਾਈ ਹੈ। ਇਹਨੂੰ ਆਪਾਂ ਜੋ ਸਪੈਸ਼ਲ ਦੇਣਾ ਗਿਫਟ ਤੇ ਅਹ, ਅਹ, ਉਹਨੂੰ ਬੋਲੇ ਸੋ ਨਿਹਾਲ।
This is a
ਗੁਰਮਿੰਦਰ ਸਿੰਘ, ਇਹਨੇ ਵੀਰੇ ਨੇ ਵੀ ਬਹੁਤ ਸੋਹਣੀ ਦਸਤਾਰ ਸਜਾਈ ਹੈ ਤੇ ਇਹਨਾਂ ਨੂੰ ਵੀ ਤੁਸੀਂ ਦਿਓ ਜੀ। ਠੀਕ ਹੈ ਜੀ, ਉਸ ਤੋਂ ਬਾਅਦ ਹੈ
ਜਗਜੋਤ ਸਿੰਘ।
ਬੋਲੇ ਸੋ ਨਿਹਾਲ। ਉਸ ਤੋਂ ਬਾਅਦ
ਸੋਹਣੀ, ਬਹੁਤ ਸੋਹਣੀ। ਉੱਤੇ ਫੋਟੋ ਖਿੱਚੋ ਤੇ ਫੋਟੋ ਖਿੱਚੋ।
ਤੇ ਉਹ ਛੋਟੇ ਬੱਚੇ ਦਾ ਮੈਨੂੰ ਨਾਮ ਨਹੀਂ ਦਿੱਤੇ, ਕੀ ਨਾਮ ਹੈ ਤੇਰਾ? ਹੈ
ਪਾਵਨਵੀਰ।
ਆਓ ਜੀ ਅੱਗੇ।
ਆ ਜਾਓ ਪਾਵਨਵੀਰ।
ਇਹ ਪੰਜ ਬੱਚਿਆਂ ਨੇ ਮਤਲਬ ਜਿਹਨੂੰ ਕਹਿੰਦੇ
ਦੇਖ ਚੰਗੀ ਤਰ੍ਹਾਂ ਗ੍ਰੀਨ ਸਕਰੀਨ ਤੇ ਤਾਂ ਖਿੱਚਦੇ ਆ।
ਇਹ ਹਾਂ, ਵੈਰੀ ਗੁੱਡ। ਚਲੋ ਆਜੋ, ਉਹ ਤੇ ਲੈ ਜਾ ਬੇਟੇ, ਆਪਾਂ ਗਿਫਟ। ਹਾਂ, ਸੀਟ ਤੇ ਚਲੋ।
ਕਿ ਜਿਹੜੇ ਕੰਮ 'ਚ ਅਸੀਂ ਖੁਦ ਨਹੀਂ ਸਕਸੈਸਫੁਲ ਹੋ ਰਹੇ because of the time ਕਰਕੇ, ਉਹ ਕੰਮ ਇਹਨਾਂ ਨੇ ਕਰਕੇ ਦਿਖਾਤਾ। ਮੇਰਾ ਬੇਟਾ ਖੁਦ, ਮੈਂ ਚਾਰ ਸਾਲ ਤੋਂ ਕੋਸ਼ਿਸ਼ ਕਰ ਰਹੀ ਸੀ ਕਿ ਉਹ ਪੱਗ ਬੰਨੇ, ਬਟ ਮੈਂ ਸਕਸੈਸ ਨਹੀਂ ਹੋਈ। ਬਟ thank you ਤੁਹਾਡਾ ਕਿ ਤੁਸੀਂ ਉਹ- ਉਹਦੇ ਲਈ ਇਹ ਚੀਜ਼ ਕੀਤੀ ਆ।
ਅਸੀਂ ਸਾਰੇ ਅਹ, ਮਾਂ ਪਿਓ, ਪੇਰੈਂਟਸ, ਸਾਰੇ ਅਹ, ਗੁਰਦੁਆਰੇ ਕਮੇਟੀ ਦਾ, ਅਹ, ਆਪਣੇ ਸਕੂਲ ਦੀ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਸ਼ਨ ਟੀਮ, ਭਾਜੀ ਹੋਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਚਲੋ ਜੀ, ਨੈਕਸਟ।
ਨੈਕਸਟ।
ਲਓ ਜੀ, ਇਹਨੂੰ ਵੇਖੋ, ਬਹੁਤ ਘੈਂਟ ਬੰਦਾ ਗੁਰਸਿੱਖ, ਪੂਰਾ ਆਪਣਾ ਦਸਤਾਰ ਸਜਾਈ ਹੈ, ਦਾੜ੍ਹਾ ਪ੍ਰਕਾਸ਼ ਕੀਤਾ। ਖਿੱਚੋ ਭਾਈ।
And next is Guneet Singh.
ਆ ਜਾ ਵੀ ਗੁਨੀਤ।
ਆ ਜਾਓ ਗੁਨੀਤ, ਬਹੁਤ ਸੋਹਣੀ ਵੀ ਪੱਗਾਂ। ਤੇ ਐਨਰੋਲਮੈਂਟ ਸਕੂਲ ਦੀਆਂ ਚੱਲ ਰਹੀਆਂ ਨੇ, ਜੇ ਨਹੀਂ ਕਰਵਾਈ ਪਲੀਜ਼ ਉਹ ਜ਼ਰੂਰ ਕਰਵਾਉਣ। ਤੇ ਪਲੱਸ ਦਸਤਾਰ ਅਹ, ਸਿੱਖਣ ਦੇ ਜਿਹੜੇ ਕਲਾਸਿਸ ਆ, ਉਹਦੀ ਵੀ ਤੁਹਾਨੂੰ ਡਿਟੇਲ ਦਿੱਤੀ ਜਾਣਗੀਆਂ। So please wait for your ਆਪਣੇ ਜਿਹੜਾ ਐਪ ਹੈ, ਸਕੂਲ ਦਾ ਐਪ, ਉਹ ਦੇਖੋ, ਤੁਹਾਨੂੰ ਅਹ, ਜਲਦੀ ਤੁਹਾਨੂੰ ਅਪਡੇਟਸ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ।
ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ।